ਜਿੱਥੇ ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਪੰਜਾਬ ਪੁਲਿਸ ਅਤੇ ਪੰਜਾਬ ਪ੍ਰਸ਼ਾਸਨ ਦੇ ਵੱਲੋਂ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਨੌਜਵਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਨਸ਼ੇ ਤੋਂ ਦੂਰ ਹੋ ਕੇ ਖੇਡਾਂ ਦੇ ਵੱਲ ਧਿਆਨ ਦੇਣ। ਤੇ ਉੱਥੇ ਹੀ ਗੱਲ ਜੇਕਰ ਪਟਿਆਲਾ ਸ਼ਹਿਰ ਦੀ ਕਰੀਏ ਤਾਂ ਪਟਿਆਲਾ ਸ਼ਹਿਰ ਦੇ ਅ, ਅਧੀਨ ਪੈਂਦੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਲਈ ਅ, ਪਿੰਡ ਦੇ ਅੰਦਰ ਕੁਸ਼ਤੀ ਅਖਾੜਾ ਦਾ ਪ੍ਰੋਗਰਾਮ ਕਰਵਾਇਆ ਗਿਆ, ਜਿੱਥੇ ਹਰਿਆਣਾ ਤੇ ਪੰਜਾਬ ਤੋਂ ਆਏ ਪਹਿਲਵਾਨਾਂ ਨੇ ਆਪਣੇ ਅ, ਕੁਸ਼ਤੀ ਦੇ ਨਾਲ ਆਪਣੇ ਹੁਨਰ ਦਿਖਾਏ ਨੇ ਅਤੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਸ ਤਰੀਕੇ ਦੇ ਨਾਲ ਅ, ਲੋਕਾਂ ਨੂੰ ਨਸ਼ੇ ਤੋਂ ਦੂਰ ਰਹਿਣ ਦੇ ਲਈ ਅ, ਜਾਗਰੂਕ ਕਰ ਰਹੇ ਨੇ, ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਅ, ਉਹ ਵੀ ਉਹਨਾਂ ਦੇ ਲਈ ਵੀ ਇਹ ਤਸਵੀਰਾਂ ਜ਼ਰੂਰੀ ਨੇ ਜਿਹੜੇ ਨੌਜਵਾਨ ਨਸ਼ਿਆਂ ਦੇ ਵੱਲ ਜਾ ਰਹੇ ਨੇ, ਤਾਂ ਜਿਨ੍ਹਾਂ ਨੂੰ ਜਾਗਰੂਕ ਕਰਨ ਦੀ ਬਹੁਤ ਜ਼ਿਆਦਾ ਅ, ਜ਼ਰੂਰਤ ਹੈ ਕਿ ਨਸ਼ੇ ਨੂੰ ਛੱਡ ਕੇ ਜੇਕਰ ਖੇਡਾਂ ਵੱਲ ਧਿਆਨ ਦਿੰਦੇ ਨੇ, ਇੱਕ ਤਾਂ ਉਹਨਾਂ ਦਾ ਆਪਣਾ ਅ, ਸ਼ਾਰੀਰਿਕ ਵਿਕਾਸ ਵੀ ਅ, ਵਧੀਆ ਹੋਵੇਗਾ ਅਤੇ ਪੰਜਾਬ ਦੀ ਜਵਾਨੀ ਜਿਹੜੀ ਹੈ ਉਹ ਦਲਦਲ ਦੇ ਵਿੱਚ ਨਹੀਂ ਜਾਏਗੀ, ਅ, ਸਗੋਂ ਪੰਜਾਬ ਦੀ ਜਵਾਨੀ ਜਿਹੜੀ ਹੈ ਉਹ ਖੇਡਾਂ ਦੇ ਵਿੱਚ ਅ, ਆਪਣਾ ਹੁਨਰ ਨੂੰ ਦਿਖਾ ਕੇ ਪੰਜਾਬ ਦਾ ਨਾਮ ਰੌਸ਼ਨ ਕਰੇਗੀ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉੱਥੇ ਅ, ਅਖਾੜੇ ਦੇ ਵਿੱਚ ਪਹੁੰਚੇ ਜਿਹੜੇ ਅ, ਪਹਿਲਵਾਨ ਨੇ, ਉਹਨਾਂ ਦੇ ਪਰਿਵਾਰ ਦੇ ਅ, ਵੱਲੋਂ ਵੀ ਕਿਸ ਤਰ੍ਹਾਂ ਮਾਣ ਸਤਿਕਾਰ ਅ, ਦਿੱਤਾ ਜਾ ਰਿਹਾ ਨੌਜਵਾਨਾਂ ਨੂੰ ਤੇ ਲੋਕਾਂ ਅ, ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਨਸ਼ਿਆਂ ਤੋਂ ਦੂਰ ਰਿਹਾ ਜਾਵੇ, ਕਿਉਂਕਿ ਨਸ਼ੇ ਨੇ ਕਈ ਪਰਿਵਾਰਾਂ ਦੇ ਚਿਰਾਗ ਜਿਹੜੇ ਆ ਉਹ ਬੁਝਾ ਕੇ ਰੱਖ ਦਿੱਤੇ ਨੇ, ਕਈ ਪਰਿਵਾਰ ਉਜਾੜ ਦਿੱਤੇ ਨੇ।
ਆਕੜੀ ਜੀ।
ਕਿੱਦਾਂ ਦੇਖਦੇ ਹੋ ਭਾਜੀ, ਅਖਾੜਾ ਕਰ ਰਹੇ ਹੋ ਇਹਦੇ ਕੁਸ਼ਤੀ ਦਾ, ਕਿੱਦਾਂ ਦੇਖਦੇ ਹੋ ਇਹਨੂੰ?
ਇਹ ਸਰ ਬਹੁਤ ਵਧੀਆ, ਸਾਡੇ ਸਮੂਹ ਪਿੰਡ ਨਗਰ ਨਿਵਾਸੀ ਪਿੰਡ ਆਕੜੀ ਦੀ ਵਧੀਆ ਸੋਚ ਆ, ਨੌਜਵਾਨਾਂ ਦੀ, ਯੂਥ ਦੀ, ਐਨ ਆਰ I ਭਰਾਵਾਂ ਦੀ ਬਹੁਤ ਵਧੀਆ ਮਤਲਬ ਇੱਕ ਉਪਰਾਲਾ ਕਰਿਆ। ਅੱਗੇ ਵੀ ਚੱਲਦਾ ਰਿਹਾ ਬਹੁਤ ਦੇਰਾਂ ਤੋਂ ਸਾਡੇ ਬਜ਼ੁਰਗਾਂ ਤੋਂ, ਪਰ ਇੱਕ ਨਵੇਂ ਤਰੀਕੇ ਨਾਲ ਅਸੀਂ ਕੁਸ਼ਤੀਆਂ ਕਰਾ ਰਹੇ ਹਾਂ, ਕਿਉਂਕਿ ਇਹਦਾ ਇੱਕ ਮੇਨ ਮਕਸਦ ਆ, ਜਿਵੇਂ ਪੰਜਾਬ ਸਰਕਾਰ ਸੀਐਮ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਇੱਕ ਸੋਚ ਆ ਵੀ ਨਸ਼ਿਆਂ ਨੂੰ ਤੋਂ ਮੁਕਤ ਕਰਨਾ ਪੰਜਾਬ, ਅਸੀਂ ਉਹਦੇ ਤਹਿਤ ਇੱਕ ਮਤਲਬ ਇਹ ਸੋਚ ਲੈ ਕੇ ਚੱਲੇ ਆ, ਕੁਸ਼ਤੀਆਂ ਇੱਕ ਵਧੀਆ ਕਰਾ ਰਹੇ ਹਾਂ ਢੰਗ ਨਾਲ। ਐਨ ਆਰ I ਵੀਰਾਂ ਦਾ ਬਹੁਤ ਵਧੀਆ ਯੋਗਦਾਨ ਆ ਸਾਡੇ ਨਾਲ ਤੇ ਅੱਗੇ ਵੀ ਅਸੀਂ ਇਹ ਤੋਂ ਵੀ ਵਧੀਆ ਉਪਰਾਲੇ ਕਰਦੇ ਰਹਾਂਗੇ।
ਲੇਕਿਨ ਸਰ, ਕਹਿੰਦੇ ਪੰਜਾਬ ਵਿੱਚ ਕਈ ਨੌਜਵਾਨ ਹੈ ਜਿਹੜੇ ਨਸ਼ਿਆਂ ਨੂੰ ਜਾ ਰਹੇ ਹੋ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋ? ਕਿਉਂਕਿ ਇੱਕ ਬਹੁਤ ਵੱਡਾ ਉਪਰਾਲਾ ਹੈ ਕੁਸ਼ਤੀ ਵਿੱਚ ਨਸ਼ਿਆਂ ਨੂੰ ਦੂਰ ਰੱਖ ਕੇ ਨੌਜਵਾਨਾਂ ਨੂੰ ਤੁਸੀਂ ਇੱਧਰ ਆਕਰਸ਼ਿਤ ਕਰ ਰਹੇ ਹੋ, ਉਹਨਾਂ ਨੂੰ ਕੀ ਮੈਸੇਜ ਦੇਣਾ ਜਦੋਂ ਕਈ ਬੰਦੇ ਗਲਤ ਪਾਸੇ ਜਾ ਰਹੇ ਹੋ ਨੌਜਵਾਨ ਜਿਹੜੇ?
ਹਾਂਜੀ, ਪੰਜਾਬ ਦੇ ਯੂਥ ਨੂੰ, ਪੂਰੇ ਭਾਰਤ ਦੇ ਯੂਥ ਨੂੰ ਇੱਕ ਅਪੀਲ ਵੀ ਆ ਤੇ ਸਾਨੂੰ ਖੁਸ਼ੀ ਵੀ ਆ ਕਿ ਸਾਡੇ ਪਿੰਡ ਆਕੜੀ ਦੇ ਵਿੱਚ ਨਸ਼ਾ ਮੁਕਤ ਜਿਹੜਾ ਮਤਲਬ ਸਾਡਾ ਪਿੰਡ ਆਕੜੀ ਆ, ਬਹੁਤ ਮਤਲਬ ਬਿਲਕੁਲ ਜ਼ੀਰੋ ਸਾਡੇ ਉਹ ਆ ਟੋਲਰੈਂਸ ਆ, ਬਹੁਤ ਘੱਟ ਨਸ਼ਾ ਮਤਲਬ ਸਾਡੇ ਪਿੰਡ 'ਚ। ਸਾਨੂੰ ਖੁਸ਼ੀ ਵੀ ਆ ਤੇ ਅਸੀਂ ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਵੀ ਅਪੀਲ ਕਰਦੇ ਆ, ਵੱਧ ਤੋਂ ਵੱਧ ਖੇਡਾਂ ਕਰਾਓ ਵੀਰੋ, ਯੂਥ ਖੇਡਾਂ ਨਾਲ ਜੁੜੇ। ਤੇ ਹੁਣ ਤਾਂ ਸੋਸ਼ਲ ਮੀਡੀਆ ਰਾਹੀਂ ਵੀ ਆਪਾਂ ਬਹੁਤ ਦੇਖ ਰਹੇ ਹਾਂ ਵੀ ਪੂਰਾ ਲੋਕਾਂ ਨੂੰ ਗਾਈਡ ਕੀਤਾ ਜਾ ਰਿਹਾ ਵੀ ਖੇਡਾਂ ਇੱਕ ਇਹੀ ਚੀਜ਼ ਆ ਵੀ ਨਸ਼ੇ ਤੋਂ ਦੂਰ ਬੱਚਿਆਂ ਨੂੰ ਖੇਡਾਂ ਹੀ ਰੱਖ ਸਕਦੀਆਂ।
ਸਰ, ਕਿੰਨ ਕਿਹੜੇ ਕਿਤੋਂ ਕਿਤੋਂ ਦੀ ਆਏ ਜਿਹੜੇ ਖਿਡਾਰੀ ਹੈ, ਰੈਸਲਿੰਗ ਹੈ ਜਿਹੜੇ, ਕਿਤੋਂ ਕਿਤੋਂ ਦੀ ਆਏ ਹੈ ਜਿਹੜੇ?
ਸਰ, ਵਧੀਆ ਅਖਾੜੇ ਨੇ ਸਾਡੇ ਲਵੇ, ਬਾਰਨ ਤੋਂ ਗੁਰਦੇਵ ਬਾਰਨ ਜੀ ਦਾ ਅਖਾੜਾ ਹੈ, ਕੇਸਰ ਭਲਵਾਨ ਜੀ ਦਾ ਪਟਿਆਲੇ ਤੋਂ ਅਖਾੜਾ, ਘੱਗਰ ਸਾਂ ਅਖਾੜਾ, ਅੱਛਾ ਗੋਪਾਲਪੁਰ ਅਖਾੜਾ, ਬਹੁਤ ਵਧੀਆ ਅਖਾੜੇ ਦੇ ਨੌ ਨਾਮਵਰ ਸਾਡੇ ਮੁੰਡੇ ਆਏ ਨੇ ਟੌਪ ਦੇ, ਜਿਨ੍ਹਾਂ ਨੇ ਸਰੀਰ ਕਮਾਏ ਹੋਏ ਨੇ ਨਸ਼ੇ ਤੋਂ ਰਹਿਤ।
ਤੇ ਹਰਿਆਣੇ ਤੋਂ ਵੀ ਆਏ ਹੈ ਜੀ ਕੁਸ਼ਤੀ
ਹਰਿਆਣੇ ਤੋਂ ਵੀ ਆਏ ਹੋਏ ਨੇ ਸਰ, ਹਰਿਆਣੇ ਤੋਂ ਵੀ ਆਏ ਨੇ।
ਠੀਕ ਹੈ ਜੀ।
ਮੈਂ ਕੈਨੇਡਾ ਰਹਿੰਦਾ ਜੀ।
ਕਿੱਦਾਂ ਕਹਿਣਾ ਚਾਹੁੰਦੇ ਹੋ ਕਿ ਸਾਥੀ ਜਿਹੜੇ ਐਨ ਆਰ ਆਈ ਬਾਈ ਹੈ, ਜਿਹੜੇ ਸਹਿਯੋਗ ਨਾਲ ਅੱਜ ਇੱਥੇ ਅਖਾੜਾ ਲੱਗੇ ਪਿਆ ਆਕੜੀ ਪਿੰਡ ਤੇ, ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਸਾਰੇ ਪਿੰਡ ਦੇ ਨੌਜਵਾਨ, ਸਾਰੇ ਵੀਰ ਇਕੱਠੇ ਹੋ ਕੇ ਉਪਰਾਲੇ ਕਰਨ ਜੀ। ਆਪਾਂ ਨਸ਼ਿਆਂ ਤੋਂ ਮੁਕਤ ਹੋਈਏ, ਖੇਡਾਂ 'ਚ ਸਾਰਿਆਂ ਦਾ ਰੁਝਾਨ ਪਾਈਏ ਜੀ। ਜੋ ਵੀ ਆਪਣਾ ਸਰਦਾ ਸਮਾਂ ਜਾਂ ਪੈਸਾ, ਜੋ ਵੀ ਯੋਗਦਾਨ ਦੇ ਕੇ ਜੇ ਕਿਸੇ ਦਾ ਸੁਧਾਰ ਹੁੰਦਾ ਜੀ ਨਸ਼ਿਆਂ ਤੋਂ, ਖੇਡਾਂ 'ਚ ਨੌਜਵਾਨਾਂ ਨੂੰ ਆਪਾਂ ਹੋਰ ਪ੍ਰੇਰਿਤ ਕਰੀਏ ਜੀ, ਉਹਨਾਂ ਦਾ ਮਾਣ ਤਾਣ ਕਰੀਏ, ਨਸ਼ਿਆਂ ਤੋਂ ਦੂਰ ਕਰੀਏ। ਤਾਂ ਇਸ ਕਰਕੇ ਸਾਰਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰੀਏ ਜੀ ਆਪਾਂ।
ਲੇਕਿਨ ਗੱਲ ਕਹਿੰਦੇ ਪੰਜਾਬ ਇੱਕ ਟਾਈਮ ਸੋਨੇ ਦੀ ਚਿੜੀ ਸੀ, ਲੇਕਿਨ ਕਈ ਨੌਜਵਾਨ ਅੱਜ ਵੀ ਜਿਹੜੇ ਕਿ ਨਸ਼ੇ ਦੀ ਹਾਲਾਤ ਵਿੱਚ ਹੈਗੇ ਬੈਠੇ, ਉਹਨਾਂ ਨੂੰ ਕੀ ਮੈਸੇਜ ਦਿੰਦੇ ਹੋ?
ਉਹਨਾਂ ਨੂੰ ਇਹ ਸੁਨੇਹਾ ਜੀ, ਆਪਣਾ ਨਸ਼ਾ ਛੱਡੋ, ਇੱਕ ਇਸ ਕੋਹੜ ਨੂੰ ਆਪਾਂ ਆਪਣੀ ਧਰਤੀ ਵਿੱਚੋਂ ਬਾਹਰ ਕੱਢੀਏ, ਖੇਡਾਂ ਵੱਲ ਪ੍ਰੇਰਿਤ ਹੋਈਏ, ਗੁਰਬਾਣੀ ਨਾਲ ਜੁੜੀਏ ਜੀ। ਹਾਂਜੀ, ਆਪਣਾ ਭਵਿੱਖ ਜਿਹੜਾ ਹੈ ਬਹੁਤ ਸੁਖਾਲਾ ਤੇ ਚੰਗਾ ਕਰੀਏ।
ਹਾਂਜੀ, ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਮੈਂ ਸਾਬਕਾ ਸੈਨਿਕ ਹਾਂ, ਮੇਰਾ ਪਿੰਡ ਆਕੜੀ ਹੈ।
ਅੱਜ ਆਕੜੀ ਵਿੱਚ ਭਾਜੀ ਅਖਾੜਾ ਲਾਇਆ ਪਿਆ ਕੁਸ਼ਤੀ ਦਾ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਮੈਸੇਜ ਦੇਖੋ ਜੀ, ਇਹ ਜਿਹੜੇ ਚੰਗੇ ਕੰਮ ਹੈ ਇਹ ਹਰ ਇੱਕ ਪਿੰਡਾਂ 'ਚ ਹੋਣਾ ਚਾਹੀਦਾ। ਕੁਸ਼ਤੀਆਂ, ਕਬੱਡੀਆਂ, ਜੋ ਵੀ ਖੇਡਾਂ, ਇਹ ਸਾਰੇ ਪਿੰਡਾਂ 'ਚ ਪ੍ਰਫੁੱਲਤ ਹੋਣੀਆਂ ਚਾਹੀਦੀਆਂ, ਕਿਉਂਕਿ ਗੌਰਮੈਂਟ ਵੀ ਇਹਨਾਂ ਨੂੰ ਸਾਥ ਦੇ ਰਹੀ ਹੈ, ਪੂਰਾ ਸਮਰਥਨ ਹੈ ਗੌਰਮੈਂਟ ਦਾ ਵੀ। ਹਰ ਇੱਕ ਬੰਦੇ ਨੂੰ ਇਹਨਾਂ ਦਾ ਸਾਥ ਵੀ ਦੇਣਾ ਚਾਹੀਦਾ। ਪਹਿਲਵਾਨ ਆਉਂਦੇ ਇਹਨਾਂ ਦਾ ਮਨੋ ਬਲ ਵੀ ਉਹਨਾਂ ਦਾ ਕਰਨਾ ਚਾਹੀਦਾ। ਕੋਈ ਜਿਵੇਂ ਪਹਿਲਵਾਨਾਂ ਦਾ ਉਤਸ਼ਾਹ ਹੁੰਦਾ, ਸਾਰਿਆਂ ਦਾ ਰਲ ਮਿਲ ਕੇ ਹੁੰਦਾ ਕੰਮ। ਸਾਡੇ ਤਾਂ ਐਨ ਆਰ ਆਈ ਮੁੰਡਿਆਂ ਨੇ ਐਤਕੀ ਬਹੁਤ ਉਪਰਾਲਾ ਕੀਤਾ, ਬਾਹਰੋਂ ਮੁੰਡੇ ਪੈਸੇ ਭੇਜ ਰਹੇ ਆ, ਬਹੁਤ ਵਧੀਆ ਉਪਰਾਲਾ ਸਾਡੇ ਪਿੰਡ ਦੇ ਵਾਸਤੇ।
ਕਿੱਥੋਂ ਕਿੱਥੋਂ ਦੀ ਆਏ ਜਿਹੜੇ ਇਧਰ?
ਇਹ ਸਾਰੇ ਖਾੜਿਆਂ ਤੋਂ ਤਕਰੀਬਨ ਆਏ ਆ, ਪਟਿਆਲੇ ਤੋਂ, ਅੰਬਾਲੇ ਤੋਂ, ਕੁਰੂਕਸ਼ੇਤਰ ਤੋਂ, ਕਾਫੀ ਦੂਰ ਦੂਰ ਤੋਂ ਬੰਦੇ ਆਏ ਆ ਪਹਿਲਵਾਨ ਇਹ, ਤੇ ਸਾਰੇ ਹੀ ਵਧੀਆ ਕੁਸ਼ਤੀਆਂ ਕਰ ਰਹੇ ਆ, ਸੋਹਣੇ ਪਹਿਲਵਾਨ ਹੈ।